ਕਿਸਾਨਾਂ ਨੇ ਅੱਜ ਫੇਰ ਘੇਰ ਲਿਆ ਭਗਵੰਤ ਮਾਨ ਦਾ ਐਮਐਲਏ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਦੇਖਣ ਨੂੰ ਮਿਲੇ ਸੀ, ਪਿੰਡਾਂ ਦੇ ਵਿੱਚ ਜਿੱਥੇ ਵੀ ਝਾੜੂ ਦਾ ਕੋਈ ਲੀਡਰ ਜਾਂਦਾ ਸੀ, ਕੋਈ ਮੰਤਰੀ ਜਾਂਦਾ ਸੀ, ਉਹਨਾਂ ਨੂੰ ਕਿਸਾਨ ਘੇਰ ਕੇ ਸਵਾਲ ਕਰਦੇ ਸੀ। ਤਾਂ ਥੋੜੇ ਦਿਨਾਂ ਤੋਂ ਇਹ ਸਿਲਸਿਲਾ ਰੁਕਿਆ ਹੋਇਆ ਸੀ, ਪਰ ਅੱਜ ਫਿਰ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਿਸਾਨਾਂ ਦੇ ਵੱਲੋਂ ਘੇਰ ਲਿਆ, ਘੇਰ ਕੇ ਤਿੱਖੇ ਸਵਾਲ ਪੁੱਛੇ ਕਿ ਆਖਰ ਸਾਡੇ ਨਾਲ ਅਜਿਹਾ ਕਿਉਂ, ਕਿਹੜੇ-ਕਿਹੜੇ ਸਵਾਲ ਕੀਤੇ ਨੇ ਤੇ ਫਿਰ ਸਵਾਲਾਂ ਦੇ ਜਵਾਬ ਐਮਐਲਏ ਸਾਹਿਬ ਕਿਵੇਂ ਦੇ ਰਹੇ ਨੇ, ਸਵਾਲਾਂ ਤੋਂ ਬਚੇ ਵੀ ਨੇ ਜਾਂ ਫਿਰ ਭੱਜੇ ਵੀ ਨੇ, ਜਾਂ ਗੱਲਬਾਤ ਕੀ ਹੋਈ ਆ, ਪੂਰੀ ਗੱਲਬਾਤ ਤੁਹਾਨੂੰ ਕਿਸਾਨਾਂ ਦੀ ਜੋ ਐਮਐਲਏ ਦੇ ਨਾਲ ਗੱਲਬਾਤ ਹੋਈ ਆ ਉਹ ਸੁਣੋ।
ਅਸੀਂ ਕੋਈ ਸਵਾਲ ਜਵਾਬ ਕਰਨੇ। ਸਭ ਤੋਂ ਪਹਿਲਾਂ ਵੇਖੋ ਜੀ, ਮਾਹੌਲ ਸ਼ਾਂਤ ਆ, ਸਾਡਾ ਬੰਦਾ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਵਿਵਸਥਿਤੀ ਆ ਉਹਨੂੰ ਤੇ ਨਹੀਂ ਡਿਸਟਰਬ ਕਰ ਰਿਹਾ, ਬਿਲਕੁਲ ਠੀਕ ਠਾਕ ਹੈ ਨਾ।
ਨਹੀਂ ਨਹੀਂ, ਬਿਲਕੁਲ ਚੰਗੀ ਜਗ੍ਹਾ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਵਾਲ ਜਵਾਬ ਆ ਬੜੇ ਪੀਸਫੁਲੀ ਤਰੀਕੇ ਨਾਲ ਹੋ ਜਾਣ। ਤੁਸੀਂ ਸਾਡੀ ਮੌਜੂਦਾ ਸਰਕਾਰ ਦੇ ਵਿੱਚ ਨੁਮਾਇੰਦੇ ਜੀ, ਠੀਕ ਹੈ ਜੀ। ਤੇ ਅਸੀਂ ਸਵਾਲ ਸ਼ੁਰੂ ਕਰਨ ਤੋਂ ਪਹਿਲਾਂ ਵੇਖੋ, ਤੁਸੀਂ ਪਹਿਲਾਂ ਅਕਾਲੀ ਦਲ 'ਚ ਵੀ ਰਹੇ ਜੀ, ਚੰਗੀ ਸੇਵਾ ਉਧਰ ਵੀ ਕੀਤੀ ਆ ਲੋਕਾਂ ਦੀ, ਇੱਥੇ ਆਏ ਜੇ।
ਹਾਂਜੀ ਹਾਂਜੀ।
ਅਸੀਂ ਜੋ ਪੁੱਛਣਾ ਚਾਹੁੰਦੇ ਵੀ ਜਿਹੜਾ ਸ਼ੰਭੂ ਤੋਂ ਮੋਰਚਾ ਤੁਹਾਡੀ ਸਰਕਾਰ ਨੇ ਉਠਾਇਆ, ਕੀ ਉਹ ਕੇਂਦਰ ਦਾ ਫੈਸਲਾ ਸੀ ਕਿ ਪੰਜਾਬ ਸਰਕਾਰ ਦਾ ਫੈਸਲਾ ਸੀ?
ਜਦੋਂ ਦੇ ਸ਼ੰਭੂ ਦਾ ਉਠਾਇਆ, ਉਦੋਂ ਤਾਂ ਮੈਂ ਕੁਛ ਵੀ ਨਹੀਂ ਹੈ ਇਸ ਪਾਰਟੀ 'ਚ।
ਹੂੰ ਅੱਛਾ,
ਮੈਂ ਤਾਂ ਜੇ 4 ਦਿਨ ਹੀ ਹੋਏ ਪਹਿਲਾਂ ਮੈਨੂੰ ਇੰਚਾਰਜ ਲੱਗੇ ਨੂੰ।
ਠੀਕ ਹੈ।
ਤੇ ਦੂਜੀ ਗੱਲ, ਇਹ ਪਾਰਟੀਆਂ ਦੇ ਵੱਡੇ ਲੈਵਲ ਤੇ ਫੈਸਲੇ ਆ, ਤੁਹਾਡੇ ਵੀ ਵੱਡੇ ਸਤਿਕਾਰਯੋਗ ਜਿਹੜੇ ਕਿਸਾਨ ਯੂਨੀਅਨਾਂ ਦੇ ਲੀਡਰ ਸਾਹਿਬਾਨ ਆ, ਇਹ ਉਹਨਾਂ ਦੇ ਫੈਸਲੇ ਆ ਜਾਂ ਚੀਫ ਮਿਨਿਸਟਰ ਸਾਹਿਬ ਦੇ ਫੈਸਲੇ, ਉਹਨਾਂ ਨੇ ਬਹਿ ਕੇ ਸਾਡੀ ਵੇਖੋ ਸਾਨੂੰ ਵੀ ਪਤਾ ਵਾ, ਕਈ ਹੋਣਾ ਵਿਚਾਰੇ ਤੁਹਾਡੇ ਨਾਲ ਵੀ ਸਿੰਘ ਆਏ ਆ।
ਹੂੰ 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 ਹੂੰ
ਕਈ ਵਾਰ ਤੁਸੀਂ ਜਿਹੜੇ ਲੀਡਰ ਪਾਰਟੀਆਂ ਦੇ ਫੈਸਲੇ ਲੈਂਦੇ, ਆਪਾਂ ਸਾਰਿਆਂ ਦੀ ਕਿਸੇ ਵੇਲੇ ਨਹੀਂ ਵੀ ਸਲਾਹ ਲਈ ਜਾਂਦੀ।
ਹੂੰ ਹੂੰ
ਮੇਰੀ ਕਿਸੇ ਨੇ ਉੱਥੇ ਕਿਹੜੀ ਕੋਈ ਸਲਾਹ ਲਈ ਆ? ਇਹ ਹੁਣ ਰੱਬ ਜਾਣਦਾ ਜਾਂ ਤੁਹਾਡੇ ਲੀਡਰ ਸਾਹਿਬਾਨ ਜਾਣਦੇ ਜਾਂ ਚੀਫ ਮਿਨਿਸਟਰ ਸਾਹਿਬ ਜਾਣਦੇ।
ਨਹੀਂ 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 ਨਹੀਂ, ਇੱਦਾਂ ਨਹੀਂ ਹੈ ਜੀ। ਵੇਖੋ, ਜੇ ਤੇ ਕੇਂਦਰ ਦਾ ਫੈਸਲਾ, ਫਿਰ ਵੀ ਸਾਨੂੰ ਦੱਸ ਦਿਓ ਵੀ ਪਾਰਟੀ ਦੇ ਵਿੱਚ ਤੁਹਾਡੀ ਕੋਈ ਡਿਸਕਸ਼ਨ ਤੇ ਹੁੰਦੀ ਹੋਊ।
ਮੈਂ ਤਾਂ ਜੇ ਕਿਸੇ ਮੀਟਿੰਗ ਨੂੰ ਨਹੀਂ ਅਟੈਂਡ ਕੀਤਾ ਜੀ ਅੱਜ ਤੱਕ ਇਹਦੇ ਬਿਹਾਫ ਤੇ।
ਚਲੋ ਠੀਕ ਆ, ਚਲੋ ਕੋਈ ਗੱਲ ਨਹੀਂ, ਆਪਾਂ ਅਸੀਂ ਗਾਂਹ
ਹੁਣ ਇਹ ਤੋਂ ਬਾਅਦ ਕਿਤੇ ਮੈਨੂੰ ਮੀਟਿੰਗ 'ਚ ਸੱਦਣਗੇ, ਅਟੈਂਡ ਕਰਾਂਗੇ, ਫਿਰ ਆਪਾਂ ਜ਼ਰੂਰ ਕਰ ਲਾਂਗੇ, ਦੱਸ ਦਾਂਗੇ ਤੁਹਾਨੂੰ, ਘਰ ਆ ਕੇ ਦੱਸ ਦਾਂਗੇ ਕਿ ਭਾਈ ਆਹ ਗੱਲ ਹੈਗੀ ਹੈ।
ਮਿਲਦੇ ਰਹਿਣਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ
ਡਿਸਕਸ਼ਨ 'ਚ ਇਹ ਰੱਖ ਲਿਓ, ਸਾਨੂੰ ਦੱਸਣਾ ਪੈਣਾ ਵੀ ਇਹ।
ਜੀ। ਜੀ ਪੱਕਾ ਪੱਕਾ ਜੀ ਪੱਕਾ।
ਦੂਜੀ ਗੱਲ ਅਸੀਂ ਕਹਿੰਦੇ ਵੀ ਚਲੋ ਹੁਣ ਤੇ ਤੁਸੀਂ ਆ ਗਏ, ਮੋਰਚਾ ਇਸ ਕਰਕੇ ਚੁੱਕਿਆ ਸੀਗਾ ਵੀ ਜਿਹੜਾ ਵਾ ਦੇਸ਼ ਦਾ ਵਿਕਾਸ ਰੁਕਿਆ ਪਿਆ, ਇਸ ਕਰਕੇ ਮਤਲਬ ਵੀ ਮੋਰਚਾ ਜਿਹੜਾ ਪ੍ਰਭਾਵਿਤ ਕਰ ਰਿਹਾ ਇਹ ਵਿਕਾਸ ਨੂੰ।
ਹਾਂਜੀ,
ਹੁਣ ਵਿਕਾਸ ਹੋ ਰਿਹਾ ਵਾ?
ਵਿਕਾਸ ਕਰਾਵਾਂਗੇ।
ਨਹੀਂ, ਵਿਕਾਸ ਹੋ ਰਿਹਾ, 5 ਮਹੀਨੇ ਹੋ ਗਏ ਮੋਰਚਾ ਚੁੱਕੇ ਨੂੰ, ਹੁਣ ਵਿਕਾਸ ਹੋ ਰਿਹਾ ਵਾ, ਕਾਰਖਾਨੇ ਭੱਜ ਰਹੇ, ਦੌੜ ਰਹੇ ਆ,
ਨਹੀਂ ਨਹੀਂ, ਚੱਲ ਰਹੇ ਹੋਣਗੇ।
ਅਸੀਂ ਚੱਲ ਰਹੇ ਹੋਣਗੇ। ਠੀਕ ਹੈ ਜੀ। ਚਲੋ ਦੂਜਾ ਅਗਲੇ ਪਾਸੇ ਇਹ ਕਿਹਾ ਵੀ ਤੁਹਾਡੀ ਸਰਕਾਰ ਇੱਕ ਲੈਂਡ ਪੂਲਿੰਗ ਨੀਤੀ ਲੈ ਕੇ ਆਈ ਹੈ ਜ਼ਮੀਨਾਂ ਅਕਵਾਇਰ ਕਰਨ ਵਾਸਤੇ। ਹੁਣ ਤੇ ਤੁਸੀਂ ਵਿੱਚ ਜੇ ਹੁਣ ਹੀ ਲੈਂਡ ਪੂਲਿੰਗ ਆਈ ਹੈ, ਠੀਕ ਹੈ ਜੀ, ਲੈਂਡ ਪੂਲਿੰਗ ਨੀਤੀ ਲੈ ਕੇ ਆਈ ਆ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਵੀ ਸਰਕਾਰ ਜ਼ਮੀਨਾਂ ਅਕਵਾਇਰ ਕਰਦੀ ਸੀ ਤੇ 2013 ਐਕਟ, ਲੈਂਡ ਐਕੁਜੀਸ਼ਨ ਐਕਟ ਜਿਹੜਾ ਉਹ ਕੰਮ ਕਰਦਾ ਸੀਗਾ।
ਉਹਦੇ ਤਹਿਤ ਕਿਸਾਨਾਂ ਨੂੰ ਜਿਹੜਾ ਜ਼ਮੀਨ ਦਾ ਮਾਲਕ ਕੋਈ ਵੀ ਸੀ, ਕਿਸਾਨ ਮਜ਼ਦੂਰ, ਉਹਨੂੰ ਉਹਦਾ ਬੈਨੀਫਿਟ ਮਿਲ ਜਾਂਦਾ ਸੀ। ਉਹਦੇ ਵਿੱਚ ਕੀ ਕਮੀਆਂ ਸੀਗੀਆਂ 2013 ਐਕਟ ਦੇ ਵਿੱਚ ਵੀ ਆਪਾਂ ਨੂੰ ਲੈਂਡ ਪੂਲਿੰਗ ਜਿਹੜੀ ਆ ਨੀਤੀ ਲਿਆਉਣੀ ਪੈ ਗਈ ਹੈ? ਇਹਦੇ ਕੀ ਬੈਨੀਫਿਟ ਹੋਣਗੇ ਲੋਕਾਂ ਨੂੰ, ਥੋੜੀ ਜਿਹੀ ਗੱਲ ਸਮਝਾ ਦਿਓ। ਤੁਹਾਡੀ ਪਾਰਟੀ ਦੀ ਨਵੀਂ ਪਾਲਿਸੀ ਆਈ ਹੈ।
ਨਹੀਂ, ਇਹਦੇ ਵਿੱਚ ਵੇਖੋ ਜਿਹੜੀ ਪਾਲਿਸੀ ਤੇ ਨਵੀਂ ਆਈ ਆ,
ਮਤਲਬ ਕਿ ਲੈਂਡ ਐਕੁਜੀਸ਼ਨ ਐਕਟ ਦੀਆਂ ਕਮੀਆਂ ਤੇ ਇਹਦੀਆਂ ਕੋਈ ਚੰਗੀਆਂ ਖਾਸੀਅਤ ਕੀ ਆ ਵੀ ਮਤਲਬ ਵੀ ਜਿਹੜਾ ਸਾਨੂੰ ਕੋਈ ਇਹਦਾ ਬੈਨੀਫਿਟ ਹੋਊਗਾ ਲੈਂਡ ਪੂਲਿੰਗ?
ਇਹ ਚ ਪ੍ਰਧਾਨ ਜੀ ਗੱਲ ਇਹ ਆ, ਪਤਾ ਤੁਹਾਨੂੰ ਵੀ ਆ ਸਾਰਾ ਤੇ ਪਤਾ ਸਾਨੂੰ ਵੀ ਆ ਸਾਰਾ।
ਹਾਂਜੀ,
ਹੁਣ ਇਹ ਸਰਕਾਰਾਂ ਦੀਆਂ ਪਾਲਿਸੀਆਂ ਸਰਕਾਰ ਨੇ, ਹਾਈ ਕਮਾਂਡ ਨੇ ਬਹਿ ਕੇ ਬਣਾਈਆਂ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਤੇ ਅਜੇ ਤੱਕ ਇੱਕ ਮੀਟਿੰਗ 'ਚ ਨਹੀਂ ਗਿਆ। ਮੈਂ ਜਿੱਦਣ ਜਾਵਾਂਗਾ ਮੈਂ ਉਦੋਂ ਇਹਨਾਂ ਬਾਰੇ ਤੁਹਾਨੂੰ ਵਿਸਤਾਰ ਸਹਿਤ ਦੱਸ ਸਕਦਾ ਜਿੱਥੇ ਕੋਈ ਕਮੀਆਂ ਹੈਗੀਆਂ।
ਮੈਂ ਵੇਖੋ ਜੀ, ਹੂੰ
ਮੈਂ ਵੀ ਮੰਨਦਾ ਕਿਤੇ ਨਾ ਕਿਤੇ ਕੋਈ ਕਮੀਆਂ ਹੈਗੀਆਂ।
ਹੂੰ
ਆਪਾਂ ਆਪਦੀ ਗੱਲ ਉਹਨਾਂ ਦੇ ਅੱਗੇ ਰੱਖਾਂਗੇ।
ਹੂੰ
ਜੇ ਅਗਲੇ ਨੂੰ ਸਾਡੀ ਗੱਲ ਪਸੰਦ ਲੱਗੂਗੀ ਤੇ ਉਹ 'ਚ ਜੇ ਕੋਈ ਕਮੀ ਪੇਸ਼ੀ ਉਹ 'ਚ ਸੋਧ ਕਰਾਵਾਂਗੇ, ਜੇ ਨਹੀਂ ਹੋਊਗੀ ਤੇ ਫਿਰ ਮੈਂ ਉਹ ਵੀ ਤੁਹਾਨੂੰ ਅੱਗੇ ਦੱਸ ਦੂੰਗਾ, ਭਾਈ ਆਪਾਂ ਤੇ ਗੱਲ ਕੀਤੀ ਸੀਗੀ।
ਵੇਖੋ ਤਲਬੀਰ ਜੀ, ਵੇਖੋ ਪਤਾ ਗੱਲ ਕੀ ਆ, ਸਰਕਾਰ ਇਧਰੋਂ ਲੋਕਾਂ ਨੇ 92 ਚੋਂ ਚੁਣ ਕੇ ਭੇਜੇ, ਲੋਕਾਂ ਨੂੰ ਕੋਈ ਆਸ ਸੀਗੀ, ਲੋਕਾਂ ਦੀ ਆਸਾਂ ਤੇ ਖਰੇ ਉਤਰਦੀ ਸੀਗੀ, ਖਰੇ ਉਤਰਦੇ।
ਜੀ।
ਹੁਣ ਤੁਸੀਂ ਸਰਕਾਰ ਦਾ ਬਹਾਨਾ ਤੇ ਲਾਈ ਜਾਂਦੇ ਵੀ ਉਤਲੇ ਲੈਵਲ ਤੇ, ਉਤਲੇ ਲੈਵਲ ਤੇ ਇੱਥੋਂ ਚੁਣ ਕੇ ਗਏ ਬੰਦੇ, ਜਿਵੇਂ ਗਿੱਲ ਜਿਵੇਂ ਇੱਥੋਂ ਗਈ ਹੈ ਆਪਣੇ ਬੀਬੀ ਗਈ ਆ, ਜਿਹੜੀ ਤੁਹਾਡੇ ਜਿਹੜੀ ਜਿਹੜੀ
ਹੂੰ ਹੂੰ ਇੱਥੋਂ ਤੇ ਕੋਈ ਨਹੀਂ ਚੁਣ ਕੇ ਗਿਆ ਜੀ। ਨਹੀਂ, ਫੇਰ ਵੀ ਚਲੋ ਆ ਤਾਂ ਫਿਰ ਉਹਨਾਂ ਨੂੰ ਪੁੱਛੋ ਨਾ ਵਿਧਾਨ ਸਭਾ ਚੋਂ ਬਹਿੰਦੇ ਆ।
ਨਹੀਂ, ਵੇਖੋ ਜੀ, ਤੁਹਾਡੇ ਸਾਥੀ ਆ ਨਾ।
ਬੀਬੀ ਬੀਬੀ
ਨਾ ਨਾ ਨਾ
ਨਾ ਨਾ ਨਾ, ਪਾਰਟੀ ਤੇ ਇੱਕ ਹੀ ਆ ਨਾ,
ਤੁਹਾਡੇ ਨਾਲ ਹੀ ਸੀਗੀ, ਪਾਰਟੀ ਇੱਕ ਹੀ ਸੀਗੀ।
ਨਾ ਨਾ ਨਾ, ਉਹ ਇਹ ਕਿਹਾ ਲੈ ਕਿੱਦਾਂ ਇਹ ਕਿਹਾ
ਪਾਰਟੀ ਇੱਕ ਹੀ ਆ, ਹੁਣ ਇੱਕ ਹੀ ਆਈ।
ਨਹੀਂ,
ਨਹੀਂ ਨਹੀਂ, ਆਪਣੇ ਇਹ ਨਹੀਂ, ਨਹੀਂ ਦੂਜੇ
ਥੋੜਾ
ਜਿਹੜੀ ਪਾਰਟੀ ਤੁਹਾਡੀ ਪਹਿਲੀ ਸੀਗੀ
ਹੋਰ ਦੇ ਹਲਕਿਆਂ ਤੋਂ ਗਏ ਆ,
ਤੇ ਵੇਖੋ ਜਿਹੜੇ ਚੁਣ ਕੇ ਗਏ ਤੇ ਤੁਹਾਨੂੰ ਉਹੀ ਦੱਸ
ਉਹ, ਹਾਂ
ਦੂਜੇ ਹਲਕਿਆਂ ਤੋਂ ਗਏ ਹੀ ਆ, 92 ਇੱਥੋਂ ਹੀ ਗਏ ਆ।
ਸਕਦੇ, ਜਿਹਦੇ ਵਿਧਾਨ ਸਭਾ ਦੇ ਕੁਐਸਚਨ ਆ ਤੇ ਉਹੀ ਦੱਸ ਸਕਦੇ ਨੇ ਜਿਹੜੇ ਵਿਧਾਨ ਸਭਾ 'ਚ ਜਾਂਦੇ ਆ।
ਠੀਕ ਹੈ, ਚਲੋ ਮਤਲਬ ਵੀ ਆਪਣੇ ਕੋਲੋਂ ਇਸ ਮੌਕੇ ਕੋਈ ਵੀ ਜਿਹੜਾ ਪੋਜ਼ਿਟਿਵ ਜਵਾਬ ਨਹੀਂ ਹੈਗਾ।
ਹਾਂਜੀ।
ਅਸੀਂ 14 ਤਰੀਕ ਨੂੰ ਚੀਫ ਦਫ਼ਤਰਾਂ ਦੇ ਉੱਤੇ ਧਰਨੇ ਦਾ ਪ੍ਰਬੰਧ ਕੀਤਾ ਸੀਗਾ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਹੋਊਗੀ ਵੀ ਪੰਜਾਬ ਸਰਕਾਰ ਜਿਹੜੀ ਆ ਜਿਹੜਾ 2003 ਐਕਟ ਆ ਉਹਦੇ ਤਹਿਤ ਬਿਜਲੀ ਪੈਦਾ ਕਰਨ ਦੇ ਅਧਿਕਾਰ ਤੇ ਦਿੱਤੇ ਸੀਗੇ ਕੰਪਨੀਆਂ ਨੂੰ। ਹੁਣ ਜਿਹੜਾ ਵਾ ਉਹਨਾਂ ਨੂੰ ਬਿਜਲੀ ਵੇਚਣ ਦੇ ਅਧਿਕਾਰ ਵੀ ਜਿਹੜੇ ਕੰਪਨੀਆਂ ਨੂੰ ਦਿੱਤੇ ਜਾ ਰਹੇ, ਇਹਦਾ ਪੂਰਨ ਰੂਪ ਦੇ ਵਿੱਚ ਬਿਜਲੀ ਬੋਰਡ ਦਾ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ। ਇਹਦੇ ਤੇ ਆਪਣੀ ਪਾਰਟੀ ਦਾ ਕੀ ਮਤਲਬ ਸਟੈਂਡ ਕੀ ਆ? ਕੀ ਇਹ ਜਿਹੜਾ ਪੰਜਾਬ ਦਾ ਅਦਾਰਾ ਸੀ ਕੇਂਦਰ ਕੋਲ ਚਲੇ ਜਾਣਾ ਚਾਹੀਦਾ ਕਿ ਜਾਂ ਮਤਲਬ ਵੀ ਪੰਜਾਬ ਦੇ ਜਿਹੜੇ ਹੱਕ ਸੀਗੇ ਉਹ ਪੰਜਾਬ ਦੇ ਕੋਲ ਰਹਿਣੇ ਚਾਹੀਦੇ ਆ?
ਨਹੀਂ ਦੇਖੋ, ਨਹੀਂ ਨਹੀਂ ਇਹ ਨਹੀਂ ਦੇਖੋ ਪ੍ਰਧਾਨ ਜੀ, ਜੇ ਤੇ ਕੇਂਦਰ ਨੂੰ ਇਹ ਚੀਜ਼ਾਂ ਦੇਣੀਆਂ ਹੁੰਦੀਆਂ ਸਰਕਾਰ ਨੇ ਤੇ ਫਿਰ ਸੀਐਮ ਨੂੰ ਉੱਥੇ ਜਾ ਕੇ ਡੈਮ ਤੇ ਬਹਿਣ ਦੀ ਕੀ ਲੋੜ ਹੈ?
ਇਹ ਇੱਕ ਫ੍ਰੀ ਆਫ ਕਾਸਟ
ਦੇਖੋ ਕੇਂਦਰ ਦਾ ਕਰਕੇ ਤੇ ਉੱਥੇ ਸਾਰਾ ਉਹਨੇ ਇੱਕ ਮਿੰਟ ਗੱਲ ਤੁਸੀਂ।
ਸਿਰਫ ਤੇ ਸਿਰਫ 14 ਦਿਨਾਂ ਵਾਸਤੇ, 14 ਦਿਨਾਂ ਵਾਸਤੇ ਲੜਾਈ ਲੜ ਰਿਹਾ ਭਗਵੰਤ ਮਾਨ।
ਹਾਂਜੀ।
ਉਹਦੇ ਵਿੱਚ ਜਿਹੜਾ ਐਗਰੀਮੈਂਟ ਸੀਗਾ 14 ਦਿਨ ਹੀ ਬਾਕੀ ਰਹਿ ਗਏ ਸੀਗੇ ਉਹਦੇ ਵਿੱਚ। 14 ਦਿਨਾਂ ਵਾਸਤੇ ਐਡੀ ਵੱਡੀ ਲੜਾਈ ਲੜਨ ਦੀ ਲੋੜ ਨਹੀਂ ਸੀਗੀ ਮੈਨੂੰ ਜਾਪਦੀ। ਜੇ ਆਪਾਂ ਸਾਰਾ ਸਾਲ ਪਾਣੀ ਦੇ ਦਿੱਤਾ ਤੇ 14 ਦਿਨ ਉਹਦਾ ਜਿਹੜਾ ਹੋਰ ਕੱਢੇ ਜਾ ਸਕਦੇ ਸੀ। ਅਸਲ ਦੇ ਵਿੱਚ ਇੱਕ ਮਤਲਬ ਵੀ ਵੋਟਾਂ ਦਾ ਧਰੁਵੀਕਰਨ ਮੈਨੂੰ ਜਾਪਦਾ ਵੀ ਜਿਹੜਾ ਹੋ ਰਿਹਾ ਵਾ, ਉਹਦੇ ਵਾਸਤੇ ਮੁੱਦੇ ਜਿਹੜੇ ਆ ਉਛਾਲੇ ਜਾ ਰਹੇ ਆ। ਅਸੀਂ ਬਿਜਲੀ ਬੋਰਡ ਤੇ ਪੁੱਛਣਾ ਚਾਹੁੰਦੇ ਵੀ ਇਹਦੇ ਤੇ ਕੀ ਤਾਂ ਆਪਣੀ ਪਾਰਟੀ ਦਾ ਸਟੈਂਡ ਕੀ ਰਹੂਗਾ ਵੀ ਇਹ ਬਿਜਲੀ ਬੋਰਡ ਜਿਹੜਾ ਵਾ ਲੋਕਾਂ ਨੂੰ ਮਤਲਬ ਫ੍ਰੀ ਦੇ ਵਿੱਚ ਸਸਤੀ ਬਿਜਲੀ ਦੇਣ ਦਾ ਵਾਅਦਾ ਕੀਤਾ ਸੀਗਾ 1948 ਦੇ ਵਿੱਚ, ਕੀ ਇਹ ਲੋਕਾਂ ਦੇ ਹੱਥੋਂ ਜਾਂਦਾ ਰਹੂਗਾ?
ਨਹੀਂ, ਬਿਲਕੁਲ, ਕਿਉਂ ਜਾਊਗਾ? ਇਹ ਅੱਜ ਤੱਕ ਨਹੀਂ ਗਿਆ ਤੇ ਗਾਂਹ ਕਿਉਂ ਜਾਊਗਾ?
ਇਹ ਵੇਖ ਲਓ, ਤੁਸੀਂ ਔਨ ਕੈਮਰਾ ਜਿਹੜਾ ਵਾਅਦਾ ਕਰ ਰਹੇ ਜੇ ਲੋਕਾਂ ਨਾਲ, ਤੁਸੀਂ ਗਾਹਾਂ ਫੇਰ ਅਗਲੇ ਸਾਲ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ।
ਮੈਂ ਬਿਲਕੁਲ, ਮੈਂ ਆ ਵੀਡੀਓ ਬਣ ਰਹੀ ਤੁਹਾਡੀ। ਤੁਸੀਂ ਮੇਰੀ ਇੱਕ ਗੱਲ ਸੁਣੋ ਪ੍ਰਧਾਨ ਜੀ, ਚਲੋ ਆਪਾਂ ਸਾਰੀਆਂ ਕਹਿਤੀਆਂ ਸਰਕਾਰ 'ਚ ਆਹ ਕਮੀ ਆਹ ਕਮੀ, ਮੈਂ ਮੰਨ ਲਈ ਤੁਹਾਡੀ ਗੱਲ।
ਹਾਂਜੀ,
ਸਰਕਾਰ ਨੇ ਜਿਹੜੀ ਆਪਾਂ ਨੂੰ ਦਿਨ ਦਿਹਾੜੇ ਬੱਤੀ ਦਿੱਤੀ, ਉਹਦਾ ਕੋਈ ਫਾਇਦਾ ਹੋਇਆ, ਨੁਕਸਾਨ ਹੋਇਆ?
ਜਿਹੜੀ ਦਿਨ ਦਿਹਾੜੇ ਬੱਤੀ,
ਮਤਲਬ ਜਿਹੜੀ ਇਹ ਸਵੇਰੇ ਸਵੇਰੇ ਬੱਤੀ ਆਉਣ ਲੱਗ ਪਈ, ਦਿਨੇ ਆਉਣ ਲੱਗ ਪਈ, ਜਿਹੜੀ ਅੱਗੇ ਆਪਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮੇਦੇ, ਇਹਦਾ ਕੋਈ ਫਾਇਦਾ ਹੋਇਆ, ਨੁਕਸਾਨ ਹੋ ਗਿਆ?
ਇਹਦਾ ਵੇਖੋ ਜੀ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਾਡੀ ਇਹ ਮੰਗ ਵੀ ਰਹੀ ਆ ਵੀ ਇਹ ਇੱਕ ਮਿੰਟ ਜੀ, ਜਿਹੜਾ ਵੀ ਸਰਕਾਰ ਨੇ ਚੰਗਾ ਕੰਮ ਕੀਤਾ ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਹਾਂ।
ਚਲੋ ਤੁਹਾਡਾ ਧੰਨਵਾਦ, ਤੁਸੀਂ ਇੱਕ ਚੀਜ਼ ਦਾ ਧੰਨਵਾਦ। ਬਿਲਕੁਲ ਠੀਕ, ਬਸ।
ਤੁਸੀਂ ਬਿਜਲੀ ਦਿੱਤੀ,
ਇੱਕ ਮਿੰਟ ਜੀ, ਸਾਡਾ ਕੋਈ ਨਹੀਂ ਬੋਲਦਾ, ਕਰ ਲੈਣ ਥੱਲੇ ਡੇ ਕਰਨਾ।
ਅਸੀਂ ਸਰਕਾਰ ਨੂੰ ਇਹ ਗੱਲ ਪਹਿਲਾਂ ਕਹੀ ਸੀ ਵੀ ਵੇਖੋ, ਜਦੋਂ ਬਿਜਲੀ ਤੁਸੀਂ 8 ਘੰਟੇ ਦਿੰਦੇ ਜੇ, ਉਹਦੇ ਨਾਲ ਕਿਸਾਨ ਜਿਹੜਾ ਮੋਟਰ ਦਾ ਬੀੜਾ ਨਹੀਂ ਬੰਦ ਕਰਦਾ।
ਹੂੰ ਹੂੰ ਜੀ ਜੀ
ਉਹਨੂੰ ਪਤਾ ਵੀ 8 ਘੰਟੇ 16 ਘੰਟੇ ਬੰਦ ਰਹਿਣੀ ਆ ਤੇ 8 ਘੰਟੇ ਆਉਣੀ ਆ, ਇਹ ਮੋਟਰ ਚਾਲੂ ਰੱਖੋ, ਪਤਾ ਨਹੀਂ ਮੁੜ ਕੇ ਕਿਤੇ ਫਾਲਟ ਪੈ ਗਿਆ, ਫਿਰ ਵਿੱਚੋਂ ਜਿਹੜਾ ਸੋਕਾ ਵੱਜ ਜਾਂਦਾ।
ਹੂੰ
ਜਦੋਂ ਬੱਤੀ ਆਣ ਕੇ ਬੰਬੀ ਵਾਲੇ ਕੋਠੇ 'ਚ ਖਲੋਤੀ ਹੈ ਨਾ, ਉਹਨੂੰ ਪਤਾ ਵੀ ਮੇਰਾ ਪਾਣੀ ਦਾ ਲੈਵਲ ਘਟ ਗਿਆ, ਤਾਂ ਉਸੇ ਵੇਲੇ ਬੀੜਾ ਨੱਪਦਾ ਤੇ ਅਗਲਾ ਪਾਣੀ ਲਾ ਲੈਂਦਾ। ਇਹਦੇ ਵਿੱਚ ਫਾਇਦਾ ਜਿਹੜਾ ਹੋਊਗਾ ਇਹ ਸਰਕਾਰ ਨੂੰ ਹੀ ਹੋਊਗਾ, ਕਿਉਂਕਿ ਆਮ ਮੋਟਰਾਂ ਅਸੀਂ ਵੇਖਣ ਦੇ ਬੰਦ ਬੰਦ ਰਹਿ ਰਹੀਆਂ, ਕਿਉਂਕਿ 4 ਕਿੱਲਿਆਂ ਤੇ 3 ਕਿੱਲਿਆਂ ਤੇ ਮੋਟਰ ਲੱਗੀ ਆ।
ਪਈ ਹੈ, ਬੰਦ ਰਹੀ। ਹੂੰ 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 ਹੂੰ
ਠੀਕ ਹੈ ਜੀ, ਅਸੀਂ ਇਸ ਚੀਜ਼ ਵਾਸਤੇ ਮਤਲਬ ਵੀ ਧੰਨਵਾਦ ਕਰਦੇ ਹਾਂ ਸਰਕਾਰ ਜਿਹੜੀ ਆ ਕਿਸਾਨ ਦੀ ਮੁਸ਼ਕਲ ਨੂੰ ਸਮਝ ਕੇ ਚੰਗੀ ਗੱਲ ਇਹ ਬੱਤੀ ਦਿੱਤੀ ਆ, ਉਹਦੇ ਵਿੱਚ ਫਾਇਦਾ ਵੀ ਸਰਕਾਰ ਦਾ ਹੀ ਹੋਇਆ। ਹੁਣ ਅਗਲੀ ਆ ਵੀ ਸਰਕਾਰ ਨੇ ਵੇਖੋ ਪਾਣੀ ਨੂੰ ਤੇ ਹਵਾ ਨੂੰ ਪ੍ਰਦੂਸ਼ਿਤ ਕਰਨ ਵਾਸਤੇ ਕਾਨੂੰਨ ਬਣ ਜਾਂਦਾ। ਸਾਡੀ ਆਮ ਆਦਮੀ ਪਾਰਟੀ ਵੈਸੇ ਕਹਿੰਦੀ ਆ ਵੀ ਅਸੀਂ ਵਿਚਾਰਧਾਰਾ ਨਾਲ ਚੱਲਦੇ, ਸਾਡਾ ਬਾਬਾ ਨਾਨਕ ਕਹਿ ਗਿਆ ਵੀ ਪਵਨ ਪਾਣੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੁਣ ਸਾਡੀਆਂ ਸਾਰੀਆਂ ਚੀਜ਼ਾਂ ਨੂੰ ਪ੍ਰਦੂਸ਼ਿਤ ਕਰਨ ਵਾਸਤੇ ਕਾਨੂੰਨ ਬਣ ਰਹੇ ਰੋਜ਼। ਕੀ ਆਮ ਆਦਮੀ ਪਾਰਟੀ ਇਹਦੇ ਤੇ ਕਿਉਂ ਨਹੀਂ ਬੋਲ ਰਹੀ?
ਕਿਹੜਾ ਪ੍ਰਦੂਸ਼ਿਤ ਹੋ ਰਿਹਾ, ਕਿੱਥੇ ਹੋ ਰਿਹਾ?
ਅੱਜ ਸਾਰਾ ਜਿਹੜਾ ਦਰਿਆਵਾਂ ਦੇ ਪਾਣੀ ਦੇ ਵਿੱਚ ਕੋਈ ਬੰਦਾ ਜ਼ਹਿਰ ਪਾ ਦੇ, ਕੋਈ ਹਵਾ ਨੂੰ ਪੋਲਿਊਟ ਕਰੇ, ਉਹਦੇ ਤੇ ਕੋਈ ਜਿਹੜਾ ਕਾਨੂੰਨ ਨਹੀਂ ਲਾਗੂ ਹੁੰਦਾ।
ਨਹੀਂ, ਉਹ ਤੇ ਬਣ ਤੇ ਰਿਹਾ ਜੀ, ਉਹ ਜਿਹੜਾ ਸੀਚੇਵਾਲ ਸਾਹਿਬ ਬਣਾ ਰਿਹਾ, ਜਿਹੜਾ ਉੱਥੇ ਕਾਲੇ ਪਾਣੀ।
ਨਹੀਂ ਸੀਚੇ ਵੇਖੋ ਜੀ, ਉਹ ਕਾਨੂੰਨ ਜਿਹੜਾ ਬਣ ਗਿਆ,
ਉਹਦੇ ਜੋ ਸਜ਼ਾ ਸੀ ਉਹ ਕਰ ਆਪਣੇ ਮਾਫ ਕਰਤੀ ਆ।
ਹਾਂਜੀ,
ਪਹਿਲੇ ਕਾਨੂੰਨ ਦੇ ਤਹਿਤ ਬੰਦੇ ਨੂੰ ਸਜ਼ਾ ਵੀ ਹੁੰਦੀ ਸੀ, ਹੁਣ ਉਹ ਸਜ਼ਾ ਸਾਰੀ ਕੱਟਤੀ ਤੇ ਜੁਰਮਾਨਾ ਰਹਿ ਗਿਆ ਕੱਲਾ।
ਚਲੋ ਮੈਂ ਤੁਹਾਡੀ ਗੱਲ ਨਾਲ ਸਹਿਮਤ,
ਜਿਹੜੇ ਬੰਦਿਆਂ ਨੇ ਪੋਲਿਊਟ ਕਰਨਾ ਸਾਡੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਇਹ ਬਿਲਕੁਲ ਕਾਨੂੰਨ ਬਣਨਾ ਚਾਹੀਦਾ।
ਹਾਂਜੀ, ਬਣ
ਇਹ ਤੁਹਾਡੀ ਬਹੁਤ ਵਾਜਬ ਤੇ ਜਾਇਜ਼ ਮੰਗ ਹੈ ਤੇ ਸਾਰਿਆਂ ਲਈ ਸਾਂਝੀ ਹੈ।
ਹੂੰ
ਦੇਖੋ, ਇੱਕ ਇੱਕ ਕਰਕੇ ਸਾਰੀ ਇਹ ਵੀ ਤੁਹਾਡਾ ਜਿਹੜੀ ਆ ਗੱਲ ਆ, ਉਸ ਉੱਥੇ ਧਿਆਨ ਚ ਲਿਆਵਾਂਗੇ।
ਹੂੰ ਹੂੰ
ਤੁਸੀਂ ਮੈਨੂੰ ਦੱਸੋ, ਆਪਣੇ ਕਿੰਨੀਆਂ ਬੇਅਦਬੀਆਂ ਹੁੰਦੀਆਂ ਰਹੀਆਂ ਇੱਥੇ, ਆਪਣੇ ਰਾਮਦਵਾਲੀ ਵੀ ਹੋਈ, ਹੋਰ ਵੀ ਗੁਰਸਰ ਹੋਈ।
ਹੂੰ ਬਿਲਕੁਲ ਬਿਲਕੁਲ ਹੋਈਆਂ।
ਉਹਦਾ ਜਿਹੜਾ ਆ ਕੈਬਨਿਟ ਦੇ ਵਿੱਚ ਆਪਣਾ ਕਰ ਦਿੱਤਾ ਗਿਆ ਪਾਸ ਦੇ ਵਿੱਚ ਕਿ ਉਮਰ ਕੈਦ ਹੋਊਗੀ ਬੰਦੇ ਨੂੰ ਜਿਹੜਾ ਬੇਅਦਬੀ ਕਰੂਗਾ। ਅੱਗੇ ਤੇ ਜਦੋਂ ਕਹਾਉਂਦੀ ਸੀ ਤੇ ਕੋਈ 2, 4, 6 ਮਹੀਨੇ ਬਾਅਦ ਬਾਹਰ ਆ ਜਾਂਦਾ ਸੀ।
ਹੂੰ ਹੂੰ
ਇਹ ਵਧੀਆ ਹੋਇਆ ਕਿ ਮਾੜਾ ਹੋਇਆ ਜੀ?
ਵੇਖੋ ਜੀ, ਕਾਨੂੰਨ ਜਿਹੜਾ ਲਿਆਂਦਾ, ਅਸੀਂ ਤਾਂ ਕਹਿੰਦੇ ਵੀ ਕੱਲ ਵੀ ਜੇ ਵਿਧਾਨ ਸਭਾ ਦੇ ਵਿੱਚ ਇਹਦੇ ਤੇ ਚਰਚਾ ਹੋਈ ਆ, ਅਸੀਂ ਉਹ ਚਰਚਾ ਦਾ ਪੱਧਰ ਵੇਖਦੇ ਆ ਵੀ ਚਰਚਾ ਦਾ ਪੱਧਰ ਕੀ ਸੀਗਾ। ਉਹ ਸਾਨੂੰ ਨਹੀਂ ਜਾਪਦਾ ਕਿ ਸਾਡੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਹਿ ਕੇ ਗੱਲਾਂ ਕਰਨ ਵਾਲੀਆਂ ਜਿਹੜੀਆਂ ਕੀਤੀਆਂ ਗਈਆਂ ਉੱਥੇ।
ਹੂੰ
ਉਹਦਾ ਪੱਧਰ ਜਿਹੜਾ ਪੰਜਾਬ ਲੈਵਲ ਦਾ ਨਹੀਂ ਸੀ ਹੈਗਾ, ਉਹ ਪੱਧਰ ਜਿਹੜਾ ਬਹੁਤ ਨੀਵੇਂ ਘਟੀਆ ਪੱਧਰ ਦਾ ਸੀਗਾ ਗੱਲਬਾਤ ਕਰਨ ਦਾ।
ਨਹੀਂ, ਮੈਨੂੰ ਇਹਨਾਂ ਕੁ ਮਾੜਾ ਜਿਹਾ ਦੱਸੋਗੇ ਜਿਹੜੀ ਇਹ
ਵਿਰੋਧੀ ਧਿਰਾਂ ਨੇ ਵੀ ਜਿਹੜੀ ਆਪਣਾ ਰੋਲ ਆ ਉਹ ਵੀ ਸਹੀ ਢੰਗ ਨਾਲ ਨਹੀਂ ਨਿਭਾਇਆ। ਉਹਦਾ ਪੱਧਰ ਜਿਹੜਾ ਹੋਣਾ ਚਾਹੀਦਾ ਸੀ ਉਹ ਸਾਨੂੰ ਉੱਥੇ ਦਿਖਾਈ ਨਹੀਂ ਦਿੱਤਾ। ਹਾਂ ਠੀਕ ਹੈ, ਕਾਨੂੰਨ ਬਣਨਾ ਵਾ, ਉਹ ਕਿਸੇ ਦੇਸ਼ ਦੇ ਸੰਵਿਧਾਨ ਨੂੰ
ਨਹੀਂ, ਇਹ ਜਾਇਜ਼ ਹੈ ਉਤਰਾ ਕਿ ਨਜਾਇਜ਼ ਹੈ? ਇਹ ਜਾਇਜ਼ ਹੈ ਨਾ,
ਜਾਇਜ਼ ਆ, ਕਾਨੂੰਨ ਬਣਨਾ ਚਾਹੀਦਾ, ਕਾਨੂੰਨ ਬਣਨਾ ਚਾਹੀਦਾ। ਕਿਸੇ ਸੰਵਿਧਾਨ ਦੀ ਕਸਵੱਟੀ ਤੇ ਉਹ ਜਿਹੜਾ ਕਾਨੂੰਨ ਬਣਨਾ ਉਹ ਕਸਵੱਟੀ ਤੇ ਖਰਾ ਉਤਰਨਾ ਚਾਹੀਦਾ।
ਖਰਾ ਉਤਰਨਾ ਚਾਹੀਦਾ।
ਜਿਹੜੇ ਕਾਨੂੰਨ ਭਾਰਤ ਦੇ ਵਿੱਚ ਬਣ ਰਹੇ ਜਾਂ ਪੰਜਾਬ ਦੇ ਵਿੱਚ ਬਣ ਰਹੇ ਆ, ਉਹ ਕਿਸੇ ਵੀ ਸੰਵਿਧਾਨ ਦੀ ਕਸਵੱਟੀ ਤੇ ਖਰੇ ਨਹੀਂ ਉਤਰਦੇ। ਸਾਨੂੰ ਨਹੀਂ ਲੱਗਦਾ ਵੀ ਕਿ ਇਹ ਕਾਨੂੰਨ ਜਿਹੜੇ ਆ ਕੇਂਦਰ ਬਣਾਈ ਜਾਂਦਾ ਉਹ ਕਿਸੇ ਕਸਵੱਟੀ ਤੇ ਖਰੇ ਉਤਰਦੇ ਆ ਕਿ ਨਹੀਂ ਉਤਰਦੇ। ਪੰਜਾਬ ਲੈਂਡ ਪੂਲ ਵਰਗੀਆਂ ਨੀਤੀਆਂ ਲਈ ਆਉਂਦਾ, ਖਰੀਆਂ ਉਤਰਦੀਆਂ ਕਿ ਨਹੀਂ ਉਤਰਦੀਆਂ। ਦੇਸ਼ ਦੇ ਲੋਕਾਂ ਨੂੰ ਪੁੱਛ ਕੇ ਸਵਾਲ ਜਿਹੜੇ ਕਾਨੂੰਨ ਬਣਾਉਣੇ ਚਾਹੀਦੇ ਆ ਉਹ ਤੁਸੀਂ ਪੁੱਛਣੇ ਆ, ਤੁਸੀਂ ਦੱਸਣੇ ਉੱਤੇ। ਲੋਕਾਂ ਨੇ ਤੁਹਾਨੂੰ ਸਹਿਮਤੀ ਦਿੱਤੀ, ਵੋਟਾਂ ਪਾ ਕੇ ਚੁਣਿਆ, ਤੁਸੀਂ ਅੱਗੇ ਜਾ ਕੇ ਪੋਜ਼ਿਟਿਵ ਤਰੀਕੇ ਨਾਲ ਗੱਲ ਰੱਖ ਸਕਦੇ ਜੇ ਨਹੀਂ ਰੱਖ ਸਕਦੇ ਇਹ ਨਹੀਂ ਪਤਾ ਲੱਗ ਰਿਹਾ ਵੀ ਰੱਖ।
ਚਲੋ ਤੁਸੀਂ ਹੁਣ ਤੁਸੀਂ ਜਿਹੜੀਆਂ ਦੋ ਚਾਰ, ਨਹੀਂ ਨਹੀਂ, ਰੱਖਾਂਗੇ ਰੱਖਾਂਗੇ ਰੱਖਾਂਗੇ।
ਕੀ ਪਾਵਰ ਕੌਣ ਵਾਲਾ ਵੀ ਕਰ ਲਓ।
ਜਿਹੜੀਆਂ ਦੋ ਚਾਰ ਗੱਲਾਂ ਤੁਸੀਂ ਕੀਤੀਆਂ ਵਾ, ਬਿਲਕੁਲ ਜਾਇਜ਼ ਗੱਲ ਹੈ। ਇੱਕ ਤੇ ਆ ਆਪਣਾ ਪੋਲਿਊਸ਼ਨ ਵਾਲੀ ਕੀਤੀ ਆ, ਇਹ ਜਿਹੜੀਆਂ ਗੱਲਾਂ ਇਹ ਬਿਲਕੁਲ ਕਰਾਂਗੇ ਸਰਕਾਰ ਨਾਲ ਕਿ ਬਈ ਇਹ ਤੇ ਸਖਤ ਕਾਨੂੰਨ ਬਣਨਾ ਚਾਹੀਦਾ।
ਠੀਕ ਹੈ, ਠੀਕ ਹੈ।
ਇਹ 'ਚ ਤੁਸੀਂ ਮਤਲਬ ਇਕੱਲੇ ਆਪਾਂ ਤੁਹਾਡੇ ਕੋਈ ਪਰਿਵਾਰ ਤੇ ਆਉਂਦੇ ਨਹੀਂ, ਤੇ ਸਾਰੀ ਦੁਨੀਆ ਹੀ ਆਉਂਦੀ ਆ। ਆਪਾਂ ਹੀ ਵੀ ਵਿੱਚੇ ਆਉਣੇ ਆ, ਤੁਸੀਂ ਵੀ ਵਿੱਚੇ ਆਉਂਦੇ, ਸਾਰੇ ਵਿੱਚੇ ਆਉਣੇ। ਜਿਹੜੀ ਲੋਕਾਂ ਦੀ ਨੁਕਸਾਨ ਵਾਲੀ ਚੀਜ਼ ਆ, ਉਹ ਤਾਂ ਜ਼ਰੂਰ ਆਪਾਂ ਨੂੰ ਤਗੜਿਆ, ਉਹ 'ਚ ਤੁਹਾਡਾ ਵੀ ਓਨਾ ਯੋਗਦਾਨ ਬਣਨਾ।
14 ਤਰੀਕ
ਜੇ ਤੁਸੀਂ ਕਦੇ ਉੱਥੇ ਇਸ ਚੀਜ਼ ਤੇ ਮੋਰਚਾ ਲਾਓਗੇ ਤੇ ਅਸੀਂ ਵੀ ਤੁਹਾਡੇ ਭਾਈਵਾਲ ਬਣਾਂਗੇ, ਆ ਕੇ ਬਵਾਂਗੇ, ਬਿਲਕੁਲ ਸਹਿਮਤ
ਗਿੱਲ ਸਾਹਿਬ, ਅਸੀਂ ਵੇਖਣ ਡਏ ਆ ਵੀ ਜਦੋਂ ਅਸੀਂ ਕਿਸੇ ਚੀਜ਼ ਦੇ ਉੱਤੇ ਮੋਰਚਾ ਲਾਉਂਦੇ ਆ ਤੇ ਸਾਨੂੰ ਘਰਾਂ ਦੇ ਵਿੱਚ ਤੁਹਾਡੀ ਪੁਲਿਸ ਆਣ ਕੇ ਜਿਹੜੀ ਆ ਭਗਵੰਤ ਮਾਨ ਸਰਕਾਰ ਦੀ ਉਹ ਘਰਾਂ 'ਚ ਡਿਟੇਨ ਕਰ ਲੈਂਦੀ ਆ। ਤੁਸੀਂ ਜਿਹੜੀਆਂ ਗੱਲਾਂ ਕਹਿੰਦੇ ਜੇ ਵੀ ਅਸੀਂ ਤੁਹਾਡੇ ਨਾਲ ਲੜਦੇ ਆ, ਇਹ ਕਿੱਥੇ ਖਰੀਆਂ ਉਤਰਦੀਆਂ? ਆ ਮੁਲਾਜ਼ਮ ਬੈਠੇ ਆ ਸਾਡੇ ਘਰ, ਮੁਲਾਜ਼ਮ ਬੈਠੇ ਆ, ਆ ਬੀਬੀਆਂ ਨੇ ਵੀ ਗੱਲ ਕਰਨੀ ਆ।
ਅਸੀਂ ਗੱਲ ਵੀ ਤਾਂ ਕਰਕੇ ਕਰਨੀ ਆ।
ਕਰਦੇ ਕਰ
ਕਰ ਲਓ ਜੀ।
ਆਪ ਕਰ ਲਓ।
ਲੈਂਦੇ ਪ੍ਰਧਾਨ ਜੀ।
ਪ੍ਰਧਾਨ ਸਾਹਿਬ ਸਾਡੇ ਫੜੇ ਗਏ ਸੀ, ਕੰਧਾਂ ਟੱਪ ਕੇ ਪੁਲਿਸ ਨੇ ਅਲਮਾਰੀਆਂ ਫੋਲੀਆਂ, ਉਹ ਕਿਉਂ ਫੋਲੀਆਂ ਗਈਆਂ? ਤੁਹਾਡੀ ਸਰਕਾਰ ਦੇ ਵਿੱਚ ਇਹ ਅਲਾਊਡ ਆ?
ਫਿਰ ਐਸਐਚਓ ਨਾ ਵੀ ਮੈਨੂੰ ਕਾਨੂੰਨ
ਇਹ ਜੀ
ਇਹ ਦੱਸੋ, ਮਹਿਤੇ ਦੀ
ਸਿਖਾਉਣੀ ਆ ਤੂੰ।
ਕਿਹੜਾ ਸੱਚ
ਪੁਲਿਸ ਆ, ਮੇਰੇ ਕੋਲ ਫੋਨ ਭਾਜੀ, ਮੇਰੇ
ਸ਼ਮਸ਼ੇਰ ਦੇ ਨਾਲ ਇੱਕ ਏਐਸਆਈ ਆ ਵਿਕਟਰ,
ਡਿਪਟੀ ਸਾਹਿਬ?
ਘਰ
ਉਹਨੇ ਕਿਹਾ ਵਾ
ਇਹ ਡਿਪਟੀ ਸਾਹਿਬ,
ਨਾ ਤੇ ਕੈਮਰਾ, ਫੋਨ ਮੇਰੇ ਕੋਲ ਫੜਿਆ ਗਿਆ, ਫੋਨ ਮੇਰੇ ਕੋਲ ਫੜ ਲਿਆ।
ਫੋਨ ਵੀ ਜਿਹੜਾ ਜ਼ਬਤ ਕਰ ਲਿਆ।
ਚਲੋ ਆਪਾਂ ਇੱਕ ਗੱਲ ਮੰਨ ਲਈ, ਜੇ ਸਰਕਾਰ ਦਾ ਸਾਨੂੰ ਕੋਈ ਮੈਸੇਜ ਆ ਕਿ ਇਹਨਾਂ ਨੂੰ ਆਪਾਂ ਨੂੰ ਘਰਾਂ 'ਚ ਡਿਟੇਨ ਜਾਂਦੇ, ਸਾਡੀਆਂ ਅਲਮਾਰੀਆਂ ਫੋਲ ਕੇ ਗਏ ਐਸਐਚਓ।
ਹਾਂਜੀ, ਇਹ ਦੱਸੋ, ਇਹ ਤੁਹਾਡੀ ਸਰਕਾਰ ਦੇ ਵਿੱਚ ਅਲਾਊਡ ਆ? ਹਾਂਜੀ,
ਕੌਣ? ਕਿੱਥੇ?
ਟਰਾਲੀਆਂ ਤਾਂ ਚੋਰੀ ਕੀਤੀਆਂ, ਹੁਣ ਸਾਡੀ ਨੱਗੀ ਚੁੱਕਣਾ ਚਾਹੁੰਦੇ ਆ।
30 ਸਾਲ ਮੈਂ 30 ਸਾਲ ਮੈਂ ਫੌਜ ਦੀ ਨੌਕਰੀ ਕੀਤੀ ਆ, ਅਸੀਂ ਕੋਈ ਸਮਗਲਰ ਸੀ?
ਕਿੱਥੋਂ ਦੀ ਗੱਲ ਕਰ
ਆਪਣੇ ਘਰ ਦੀ ਗੱਲ ਕਰਦੇ ਆ ਜੀ।
ਇਹ
ਹਾਂਜੀ।
ਤੁਹਾਡੇ ਘਰ ਦੀ?
ਹਾਂਜੀ, ਸਾਡੇ ਘਰ ਦੀ
ਹਾਂ,
ਤੁਹਾਡੀਆਂ ਕਿੰਨੀਆਂ
ਬਿਲਕੁਲ
ਐਸਐਚਓ ਸ਼ਮਸ਼ੇਰ ਸਿੰਘ
ਟਰਾਲੀਆਂ ਚੋਰੀ ਹੋਈਆਂ?
ਹੈ।
ਤੁਹਾਡੀ ਵੀ ਟਰਾਲੀ ਚੋਰੀ ਹੋਈ ਆ?
ਟਰਾਲੀਆਂ ਚਾਰ
ਤੁਹਾਡੇ ਰਾਤ ਆਣ ਕੇ।
ਘਰ ਦੀ ਗੱਲ
ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ 4 ਟਰਾਲੀਆਂ ਜੀ ਚੋਰੀ ਹੋਈਆਂ, ਅਜੇ ਤੱਕ ਨਹੀਂ ਮਿਲੀਆਂ।
ਭਾਜੀ, ਉਹ ਤੇ ਟਰਾਲੀਆਂ ਦੀ ਤੇ ਗੱਲ ਹੀ ਕੋਈ ਨੀ, ਸਾਡੇ ਘਰ ਦਾ ਮਸਲਾ ਏ।
ਇੱਕ ਜਨਰੇਟਰ ਚੋਰੀ ਹੋਇਆ।
ਦੋ ਆਪਣੇ ਆ ਇੱਥੇ ਦੀਆਂ ਹੀ ਆ, ਇੱਕ ਸ਼ਹਿਣੇ ਵਾਲੀ ਦੀ ਆ।
ਚਲੋ ਜੀ, ਮੈਂ ਇੱਕ ਸਵਾਲ ਕਰ ਲਾਂ।
ਹਾਂ
ਅਬਦਾਲਾ।
ਜੋ ਮੰਤਰੀ ਸਾਹਿਬ, ਸਾਡੀਆਂ ਟਰਾਲੀਆਂ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ, ਦੋ ਤਾਂ ਤੁਹਾਡੇ ਹਲਕੇ ਦੀਆਂ ਹੀ ਆ, ਜਿਹੜਾ ਹਲਕੇ ਦਾ ਇੰਚਾਰਜ ਆ।
ਜੀ। ਮੇਰੇ ਘਰ ਤਾਂ ਨਹੀਂ ਕਦੇ ਭਰਾਵਾ,
ਤੁਸੀਂ ਹੁਣ ਇੱਥੇ ਦੱਸੋ ਸਾਨੂੰ ਔਨ ਕੈਮਰਾ ਵੀ ਉਹ ਦੋਵਾਂ ਟਰਾਲੀਆਂ ਦੀ ਭਰਪਾਈ ਕਰਾਉਂਦੇ ਜੇ।
ਮੈਂ ਨਵੀਆਂ ਬਣਾ ਦੇਣਾ, ਮੈਂ ਤੇ ਕੀ ਕਰ ਸਕਦਾ, ਬਣਵਾ ਦੇਣਾ ਭਰਾ।
ਸਹਿਣੇ ਵਾਲੀ ਬਣਾ ਦੋਗੇ? ਸਹਿਣੇ ਵਾਲੀ ਦੀ ਲੜਕੇ ਦੀ ਵਾਅਦਾ ਕਰਕੇ ਜਾਇਓ।
ਹੈਂ, ਮੈਂ ਬਣਾ ਦੇਣਾ, ਪਰ ਫਿਰ ਮੇਰਾ ਵਾਅਦਾ ਕਰੋ ਮੈਨੂੰ ਘੇਰਿਆ ਨਾ ਕਰੋ ਕਦੇ।
ਨਹੀਂ,
ਘੇਰਿਆ ਕਿ ਆਪਾਂ
ਇੱਕ ਹੁੰਦਾ ਵੀ ਤੁਹਾਡਾ ਪ੍ਰੋਗਰਾਮ ਡਿਸਟਰਬ ਕਰ ਰਹੇ ਆ, ਅਸੀਂ ਪ੍ਰੋਗਰਾਮ ਨਹੀਂ ਡਿਸਟਰਬ ਕਰ ਰਹੇ, ਤੁਸੀਂ ਪ੍ਰੋਗਰਾਮ ਕਰੋ।
ਨਹੀਂ ਨਹੀਂ, ਚਲੋ ਇਹ ਵੀ ਖੁਸ਼ੀ ਵਾਲੀ ਗੱਲ ਆ, ਚਾਰ ਭਰਾ ਮੈਨੂੰ ਮਿਲ ਪਏ ਆ।
ਨਹੀਂ, ਘੇਰਿਆ ਨਾ ਮੈਂ ਸਮਝੋ,
ਹਾਂ, ਠੀਕ ਆ। ਤੁਸੀਂ
ਪਿਆਰ ਕਰਦਾ ਤੁਹਾਡਾ।
ਇਹਦਾ ਸਵਾਲ ਆ।
ਇਹ ਸਵਾਲ ਆ ਤੁਹਾਨੂੰ, ਭਗਵੰਤ ਮਾਨ ਜੀ ਨੇ ਆਖਿਆ ਵੀ ਲੀਡਰਾਂ ਨੂੰ ਸਵਾਲ ਕਰਿਆ ਕਰੋ।
ਨਹੀਂ, ਤੁਸੀਂ ਮੈਨੂੰ ਉਦਾਂ ਘਰ ਸੱਦ ਲਿਆ ਕਰੋਗੇ, ਤੈਨੂੰ ਸਵਾਲ ਕਰਨਾ, ਮੈਂ ਉੱਥੇ ਲੈ ਜਾਇਆ ਕਰੂੰਗਾ।
ਇਹ ਇੱਕ ਜੀ, ਇੱਕ ਮੇਰਾ ਵੀ ਸਵਾਲ ਆ, ਇੱਕ ਮੇਰਾ ਵੀ ਸਵਾਲ ਆ,
ਅਸੀਂ
ਤੁਸੀਂ ਆਪਣੇ ਪਰਿਵਾਰ ਜੇ ਬਾਰਾ ਇੱਕ ਮੈਂ ਤੁਹਾਡਾ, ਤੁਸੀਂ ਮੇਰੇ ਚ ਕੋਈ ਇਸ਼ੂ ਨਹੀਂ।
ਇੱਕ ਮੇਰਾ ਵੀ ਸਵਾਲ ਆ ਜੀ ਵੀ।